ਹਾਂ ਬਈ, ਪੰਜਾਬ ਦੇ ਸੁੱਤੇ ਪਏ ਕਮਜ਼ੋਰ ਤੇ ਮਰੀ ਜ਼ਮੀਰ ਵਾਲੇ ਲੋਕੋ, ਠੀਕ ਠਾਕ ਹੋ? ਕੀ ਤੁਹਾਡੀਆਂ ਅੱਖਾਂ ਉਸ ਦਿਨ ਖੁੱਲਣਗੀਆਂ ਜਦੋਂ ਸ਼ਰੇਆਮ ਤੁਹਾਡੇ ਗੁਰੂ ਘਰਾਂ ਦੇ ਵਿੱਚ ਜਾ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਗਈ? ਪਹਿਲਾਂ ਵਾਂਗ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜ ਕੇ ਗਲੀਆਂ ਦੇ ਵਿੱਚ ਸੁੱਟੇ ਗਏ। ਕੀ ਤੁਹਾਡੀਆਂ ਅੱਖਾਂ ਉਸ ਦਿਨ ਖੁੱਲਣਗੀਆਂ? ਧਰਮ ਵਾਸਤੇ, ਧਰਮ ਦੀ ਬੇਅਦਬੀ ਕਰਨ ਵਾਲੇ ਲੋਕਾਂ ਵਾਸਤੇ ਇੱਕ ਇਦਾਂ ਦਾ ਕਾਨੂੰਨ ਬਣਾਉਣ ਵਾਸਤੇ ਜਿਹਦੀ ਔਨ the support ਉਸੇ ਟਾਈਮ ਸਜ਼ਾ ਦਿੱਤੀ ਜਾਵੇ ਬੇਅਦਬੀ ਕਰਨ ਵਾਲੇ ਨੂੰ। ਬਾਬਾ ਗੁਰਜੀਤ ਸਿੰਘ 15-16 ਮਹੀਨਿਆਂ ਤੋਂ 450, 500 ਫੁੱਟ ਉੱਚੇ ਟਾਵਰ ਦੇ ਉੱਤੇ ਦਿਨ ਰਾਤ ਡਟੇ ਹੋਏ ਨੇ, ਸਿਰਫ ਇੱਕ ਕਾਨੂੰਨ ਬਣਾਉਣ ਵਾਸਤੇ। ਤੁਸੀਂ ਲੋਕ ਕਿਉਂ ਨਹੀਂ ਉਹਨਾਂ ਨਾਲ ਜਾ ਰਹੇ ਯਾਰ? ਘੋੜਾ ਦੇਖਣ ਵਾਸਤੇ ਤੁਸੀਂ ਬੜਾ ਇਕੱਠ ਕਰ ਲਿਆ। ਜੇ ਕਿਤੇ ਧਰਮ ਦੀ ਬੇਅਦਬੀ ਹੋ ਗਈ, ਫਿਰ ਤੁਸੀਂ ਸੜਕਾਂ ਤੇ ਬੈਠ ਜਾਣਾ ਆ ਕੇ। ਪਹਿਲਾਂ ਕਿਉਂ ਨਹੀਂ ਉੱਠ ਰਹੇ? ਤੁਹਾਡੀ ਬਿਲਕੁਲ ਇਹ ਜ਼ਮੀਰ ਖਤਮ ਹੋ ਗਈ ਪੰਜਾਬ ਦੇ ਲੋਕੋ। ਉਸ ਇਨਸਾਨ ਦਾ, ਉਸ ਸ਼ਖਸ ਦਾ, ਖਾਲਸੇ ਦਾ ਤੁਸੀਂ ਸਾਥ ਦਿਓ। ਵੱਧ ਤੁਸੀਂ ਸਮਾਣੇ ਪਹੁੰਚੋ, ਉੱਥੇ ਮੋਰਚਾ ਲੱਗਿਆ ਹੋਇਆ, 21 ਤਰੀਕ ਦੀ ਕਾਲ ਆ। ਮੈਂ ਸਾਰੇ ਹੀ ਪੰਜਾਬੀ ਵੀਰਾਂ ਨੂੰ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਉਸ ਮੋਰਚੇ ਦੇ ਵਿੱਚ ਸ਼ਾਮਲ ਹੋਵੋ, ਉਸ ਸਿੰਘ ਦਾ ਸਾਥ ਦਿਓ, ਜੇ ਤੁਸੀਂ ਆਪਣੇ ਧਰਮ ਨੂੰ ਬਚਾਉਣਾ ਚਾਹੁੰਦੇ ਹੋ। ਨਹੀਂ ਤਾਂ ਫਿਰ ਥੋੜਾ ਸਮਾਂ ਰੁਕੋ, ਸ਼ਰੇਆਮ ਤੁਹਾਡੇ ਗੁਰੂ ਘਰਾਂ ਦੇ ਵਿੱਚ ਵੜ ਕੇ ਬੇਅਦਬੀਆਂ ਹੋਇਆ ਕਰਨਗੀਆਂ। ਮੈਂ ਇਕੱਲੇ ਸਿੱਖ ਧਰਮ ਦੀ ਗੱਲ ਨਹੀਂ ਕਰ ਰਿਹਾ, ਮੈਂ ਹਿੰਦੂ ਧਰਮ, ਜਿੰਨੇ ਪੰਜਾਬ ਦੇ ਵਿੱਚ ਧਰਮ ਨੇ, ਮੈਂ ਸਾਰਿਆਂ ਦੀ ਗੱਲ ਕਰ ਰਿਹਾ। ਉੱਠ ਖੜੋ, ਅੱਖਾਂ ਖੋਲ੍ਹ ਲਓ ਪੰਜਾਬੀਓ, ਤੁਹਾਡੀ ਜ਼ਮੀਰ ਬਿਲਕੁਲ ਮਰ ਚੁੱਕੀ ਆ। ਧਰਮ ਦੇ ਠੇਕੇਦਾਰ ਨੇ, ਉਹ ਕਿੱਥੇ ਸੁੱਤੇ ਪਏ ਨੇ, ਜਿਹੜੇ ਕਹਿੰਦੇ ਨੇ ਅਸੀਂ ਧਰਮ ਦੀ ਰਾਖੀ ਕਰਦੇ ਆਂ, ਸਾਤੋਂ ਬਿਨਾਂ ਧਰਮ ਨੂੰ ਕੋਈ ਬਚਾ ਨਹੀਂ ਸਕਦਾ? ਉਹ ਹੁਣ ਕਿਹੜੀ ਨੀਂਦ 'ਚ ਸੁੱਤੇ ਪਏ ਨੇ? ਉਹਨਾਂ ਦੀਆਂ ਵੀ ਅੱਖਾਂ ਖੁੱਲਣੀਆਂ ਚਾਹੀਦੀਆਂ ਨੇ ਵੀ ਕੀ ਹੋ ਰਿਹਾ। ਬਾਬਾ ਗੁਰਜੀਤ ਸਿੰਘ ਦਾ ਸਾਥ ਦਿਓ ਜੇ ਤੁਸੀਂ ਆਪਦੇ ਗੁਰੂਆਂ ਦੀਆਂ, ਗੁਰੂ ਗ੍ਰੰਥ ਸਾਹਿਬ ਦੀਆਂ, ਆਪਦੇ ਗੁਰਦੁਆਰਿਆਂ ਦੀਆਂ ਤੁਸੀਂ ਬੇਅਦਬੀਆਂ ਰੋਕਣੀਆਂ ਚਾਹੁੰਦੇ ਹੋ। ਇੱਕ ਕਾਨੂੰਨ ਲਾਗੂ ਹੋਣਾ ਚਾਹੀਦਾ ਜਿਹਦੇ ਵਿੱਚ ਬੇਅਦਬੀ ਕਰਨ ਵਾਲੇ ਨੂੰ ਸਖਤ ਸਜ਼ਾ ਹੋਣੀ ਚਾਹੀਦੀ ਆ। ਇੱਥੇ ਬੇਅਦਬੀ ਕਰਨ ਵਾਲਾ ਬੰਦਾ ਬਾਅਦ 'ਚ ਜ਼ਮਾਨਤ ਹੋ ਜਾਂਦੀ ਆ ਜੀ, ਇਹਦਾ ਮਾਨਸਿਕ ਸੰਤੁਲਨ ਠੀਕ ਨਹੀਂ ਸੀ, ਇਹ ਦਿਮਾਗੀ ਤੌਰ ਤੇ ਬਿਮਾਰ ਆ ਜੀ, ਜ਼ਮਾਨਤਾਂ ਕਰਾ ਲੈਂਦੇ ਨੇ ਅਗਲੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੇ ਮੇਰੀ ਗੱਲ ਤੁਹਾਨੂੰ ਸਹੀ ਲੱਗੀ। ਜੇ ਤੁਹਾਨੂੰ ਗੁੱਸਾ ਆਇਆ ਫਿਰ ਕਮੈਂਟਾਂ 'ਚ ਤਾਂ ਗਾਲਾਂ ਚਲੋ ਤੁਸੀਂ ਕੱਢਣੀਆਂ ਹੀ ਨੇ, ਮੈਨੂੰ ਪਤਾ ਤੁਹਾਡਾ ਕੰਮ ਆ ਇਹ, ਹੈ ਨਾ, ਤੁਸੀਂ ਕੱਢੋਗੇ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਆਪਣੇ ਭਰਾ ਦੇ ਨੂੰ। ਇਹੀ ਆਪਣੀ ਅਪੀਲ ਆ ਕਿ ਸਾਰੇ ਜਣੇ ਸਾਥ ਦਿਓ। ਸਾਡੇ ਗ੍ਰੰਥ ਸਾਹਿਬ ਨੂੰ, ਸਾਡੇ ਗੁਰੂਆਂ ਦੀ ਬੇਅਦਬੀ ਨੂੰ ਰੋਕਣ ਵਾਸਤੇ ਕਾਨੂੰਨ ਲਾਗੂ ਹੋਣਾ ਏ, ਉਹਦੇ ਵਿੱਚ ਬਾਬਾ ਗੁਰਜੀਤ ਸਿੰਘ ਦਾ ਜਾ ਕੇ ਸਾਥ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।